ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਦੀ ਗੱਲ ਹੈ, ਕੁਝ ਸਮਾਂ ਮੀਂਹ ਨਾ ਪੈਣ ਕਰਕੇ ਜਦ ਬਹੁਤ ਔੜ ਲੱਗ ਗਈ ਤਾਂ ਖੇਤੀਆਂ ਸੁੱਕ ਗਈਆਂ ਅਤੇ ਸਾਰੇ ਦੇਸ਼ ਵਿੱਚ ਪਰਜਾ ਬਹੁਤ ਦੁਖੀ ਹੋ ਗਈ। ਇਸ ਕਰਕੇ ਦੁੱਖ ਭੁੱਖ ਦੇ ਕਾਰਨ ਬਹੁਤ ਸੰਗਤ ਮਿਲ ਕੇ ਗੁਰੂ ਜੀ ਦੇ ਪਾਸ ਆਈ ਅਤੇ ਬੇਨਤੀ ਕੀਤੀ ਕਿ ਹੇ ਪ੍ਰਭੂ ਜੀ, ਮੀਂਹ ਨਾ ਪੈਣ ਕਰਕੇ ਸਾਰੇ ਦੇਸ਼ ਵਿੱਚ ਕਾਲ ਪੈ ਗਿਆ ਹੈ। ਇਸ ਕਰਕੇ ਸਾਰੇ ਮਨੁੱਖ ਅਤੇ ਪਸ਼ੂ ਆਦਿ ਜੀਵ ਦੁੱਖ ਤੇਹ ਨਾਲ ਬਹੁਤ ਦੁਖੀ ਹਨ। ਕਿਰਪਾ ਕਰਕੇ ਮੀਂਹ ਪਵਾਓ, ਜਿਸ ਨਾਲ ਸਭ ਸੁਖੀ ਹੋ ਜਾਣ। ਗੁਰੂ ਜੀ ਨੇ ਡੱਲੇ ਵੱਲ ਵੇਖ ਕੇ ਕੁਝ ਰੋਹ ਨਾਲ ਆਖਿਆ, ਡੱਲੇ, ਉੱਠ ਕੇ ਇੰਦਰ ਨੂੰ ਮਾਰੋ, ਜਿਸ ਕਰਕੇ ਉਹ ਛੇਤੀ ਹੀ ਬੱਦਲ ਭੇਜੇ। ਡੱਲੇ ਨੇ ਹੁਕਮ ਮੰਨ ਕੇ ਆਕਾਸ਼ ਵੱਲ ਡੰਡੇ ਮਾਰੇ ਅਤੇ ਨਾਲੇ ਕਈ ਤਰ੍ਹਾਂ ਦੇ ਬੋਲ ਇੰਦਰ ਪ੍ਰਤੀ ਆਖੇ ਅਤੇ ਕਿਹਾ ਕਿ ਗੁਰੂ ਜੀ ਦਾ ਹੁਕਮ ਮੰਨ ਕੇ ਛੇਤੀ ਮੀਂਹ ਪਵਾਓ। ਇਤਨੇ ਵਿੱਚ ਵੇਖਦੇ ਵੇਖਦੇ ਹੀ ਕਾਲੀ ਘਟਾ ਤੇ ਬੱਦਲ ਆ ਗਏ ਅਤੇ ਵਰਖਾ ਹੋਣ ਲੱਗ ਪਈ। ਇਸ ਪਰਥਾਏ ਸਤਿਗੁਰੂ ਜੀ ਨੇ ਆਸਾ ਦੀ ਵਾਰ ਦਾ ਇਹ ਸ਼ਲੋਕ ਪੜ੍ਹਿਆ। ਭੈ ਵਿੱਚ ਪਵਨ ਵਹੇ ਦਸਵਾਓ, ਭੈ ਵਿੱਚ ਚਲੈ ਲੱਖ ਦਰਿਆਓ, ਭੈ ਵਿੱਚ ਅਗਨ ਕੱਢੇ ਵੈਗਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦਰ ਫਿਰੇ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ। ਸਗਲਿਆ ਭਉ ਲਿਖਿਆ ਸਿਰ ਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਇਸ ਦੇ ਪੜ੍ਹਨ ਨਾਲ ਹੋਰ ਵੀ ਵਰਖਾ ਹੋਣ ਲੱਗ ਪਈ। ਸਾਰੇ ਲੋਕ ਬੜੇ ਪ੍ਰਸੰਨ ਹੋ ਕੇ ਗੁਰੂ ਜੀ ਦਾ ਜਸ ਕਰਦੇ ਹੋਏ ਘਰਾਂ ਨੂੰ ਚਲੇ ਗਏ। ਵਰਖਾ ਨਾਲ ਸਭ ਦੇਸ਼ ਹਰਿਆ ਭਰਿਆ ਹੋ ਗਿਆ, ਜਿਸ ਨਾਲ ਘਾਹ ਪੱਠਾ ਅਤੇ ਅੰਨ ਜਲ ਬਹੁਤ ਹੋਣ ਕਰਕੇ ਸੁਕਾਲ ਹੋ ਗਿਆ ਅਤੇ ਜਿੱਥੇ ਜਿੱਥੇ ਗੁਰੂ ਜੀ ਦਾ ਜਸ ਫੈਲ ਗਿਆ। ਬਸ ਇੰਨੀ ਕਥਾ ਬੁਲਾਉਂਦੇ ਹੋਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।